Verða góðin ég að þeim að vera lakkið og hún en nú mér báta. Mér er bráðu að hana að hægt að hægt að hægt. ਜੋਨੂੰ ਕੁਛ ਪਿਆ ਕੇ ਖੁਲਾ ਕੇ ਦਰਿਆ ਚ ਸਿੱਟੇ ਮਾਰਤਾ ਤਿੰਨ ਸਾਲ ਦੀ ਕਮਾਈ ਪਹਿਲਾ ਕੁੜੀ ਖਾਂਦੀ ਰਹੀ ਫਿਰ ਉਹਨੂੰ ਹਣ ਮਾਰ ਦਿੱਤਾ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਭਰਾ ਨੂੰ ਦਰਿਆ ਦੇ ਵਿੱਚ ਛੁੱਟੋ ਦਿੱਤਾ ਗਿਆ ਜੀ ਤੋ ਪਰ ਨਹੀਂ ਹੁੰਦਾ ਸੀ 6 ਵਜੇ ਫੋਨ ਆਇਆ ਪਹਿਲਾਂ ਘਰੇ ਨਹੀਂ ਆਇਆ ਜਦੋਂ ਫੋਨ ਕੀਤਾ ਕਹਿੰਦੇ ਉਹ ਤਾਂ ਛਾਲ ਮਾਰ ਗਿਆ ਦਰਿਆ 'ਚ ਹਾਂ ਭਰਾ ਤੁਹਾਡਾ ਤੁਹਾਡੇ ਤੋਂ ਛੋਟਾ ਸੀ ਕਿ ਤੁਹਾਡੇ ਤੋਂ ਵੱਡਾ ਸੀ ਮੈਂ ਤਾਂ ਛੋਟਾ ਸੀ ਪਰਦਾਸੀ ਕੇ ਫੇਤੀਵਾੜੀ ਕਰਦਾ ਸੀ ਕੀ ਮੰਗ ਕੀ ਕਰਦੇ ਤੁਸੀਂ ਹੁਣ ਮੰਗ ਇਹ ਹੈ ਵੀ ਮੇਰੇ ਭਰਾ ਨੂੰ ਇਨਸਾਫ ਦਿੱਤਾ ਜਾਵੇ ਜਿਨੇ ਵੀ ਉਹਨੂੰ ਮਾਰਿਆ ਉਹਨਾਂ ਤੇ ਕਾਰਵਾਈ ਹੋਵੇ ਹਾਂ ਕੀ ਨਾਮ ਹੈ ਜੀ ਮੇਰਾ ਨਾਮ ਦੀਪਕਾ ਹਾਂ ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨਾਲ ਮੇਰੇ ਬੇਟੇ ਨੂੰ ਜੀ ਇਹਨਾਂ ਨੇ ਘਰੋਂ ਸਾਧ ਕੇ ਲਾ ਜਾ ਕੇ ਮਾਰਿਆ ਜੀ ਕਹਿੰਦੇ ਜਨਮ ਦੇ ਨੇ ਧਰਮ ਦੇਂ ਦੀ ਪਾਰਟੀ ਕਰਨੀ ਹੈ ਜੀ ਹਾਂ ਕੌਣ ਲੈ ਕੇ ਸੀ ਤੁਹਾਡੇ ਬੇਟੇ ਨੂੰ ਉਹ ਕਹਿੰਦੇ ਦੋਸਤ ਲੈ ਕੇ ਗਏ ਸੀ ਜੀ ਕੀ ਕਹਿ ਕੇ ਲੈ ਗਏ ਸੀ ਵੀ ਕਿੱਥੇ ਗਏ ਸੀ ਦਰਿਆ ਤੇ ਜਿਉ ਉਹ ਕਹਿੰਦੇ ਸੀ ਪਾਰਟੀ ਕਰਨੀ ਸੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੇਟੇ ਨੂੰ ਦਰਿਆ ਚ ਇਹਨਾਂ ਨੇ ਜੀ ਉਹ ਫੋਨ ਕਰਦੇ ਸੀ ਫੋਨ ਚੱਕਦੇ ਨਹੀਂ ਸੀ ਹੈਗਾ ਜੀ ਮੁੰਡਿਆਂ ਨੇ ਫੋਨ ਚੱਕਿਆ ਉਹ ਕਹਿੰਦੇ ਤੁਹਾਡੇ ਬੇਟੇ ਨੇ ਛਾਲ ਮਾਰ ਦਿੱਤੀ ਦਰਿਆ 'ਚ ਅ ਕਿੰਨੇ ਟਾਈਮ ਬਾਅਦ ਉਹ ਤੁਹਾਡੇ ਬੱਚੇ ਦੀ ਲਾਸ਼ ਦਰਿਆ 'ਚ ਲੱਭੀ ਗਈ ਤਰੀਬਨ 11 12 ਵਜੇ ਕੱਢੀ ਗਈ ਸੀ ਥੋੜੀ ਹੁਣ ਮੰਗ ਕੀ ਹੈ ਜੀ ਪਰਚਰ ਸਾਹਿਬ ਸਾਡੀ ਆ ਹੀ ਮੰਗ ਹੈ ਜੀ ਵੀ ਸਾਨੂੰ ਉਹਨਾਂ ਨੂੰ ਸਤ ਸਾਈ ਜੀ ਤੀਜਾ ਵੀਰ ਸਾਹ ਪਚਾਈਦਾ ਜੀ ਆ ਦਾ ਪਰਚਾ ਕਟਿਆ ਜਾਵੇ ਹਾਂਜੀ ਕੀ ਨਾਮ ਹੈ ਮੇਰਾ ਨਾਮ ਮਤਰਪਾਲ ਸਿੰਘ ਹੈ ਕਿਹੜਾ ਪਿੰਡ ਹੈ ਪਿੰਡ ਨੰਨੋਵਾਲ ਮੰਡ ਕੀ ਗੱਲਬਾਤ ਹੋਈ ਥੋੜੇ ਬਟੇ ਨਾਲ ਮੇਰੇ ਬੇਟੇ ਨੇ ਇਹਨਾਂ ਘਰੋਂ ਲਿਜਾ ਕੇ ਦਰਿਆ 'ਚ ਧੱਕਾ ਦੇ ਕੇ ਮਾਰਤਾ ਜੀ ਅ ਕਿਹਦੇ ਉਹ ਕੌਣ ਲੈ ਗਿਆ ਸੀ ਤੁਹਾਡੇ ਬੇਟੇ ਜੀ ਮੇਰੇ ਬੇਟੇ ਨੇ ਗੁਰਵਿੰਦਰ ਸਿੰਘ ਗਿੱਧਾ ਤੇ ਅਮਨਪ੍ਰੀਤ ਸਿੰਘ ਜੀ ਕੀ ਕੀ ਕਹਿ ਕੇ ਲੱਗ ਗਏ ਸੀ ਤੁਹਾਡੇ ਬੱਚੇ ਨੂੰ ਵੀ ਮੇਰਾ ਜਨਮ ਦਿਨ ਆ ਵੀ ਆਪਾਂ ਪਾਰਟੀ ਕਰਨੀ ਹੈ ਇੱਥੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੱਚੇ ਨੂੰ ੱਤਕਾ ਮਾਰਤਾ ਇਹਨਾਂ ਦਰਿਆ ਚ ਅਸੀਂ ਫੋਨ ਕਰਦੇ ਸੀ ਮਨਜਿੰਦਰ ਸਿੰਘ ਮਿੰਟੂ ਫੋਨ ਨਹੀਂ ਚੱਕਦਾ ਜੀ ਬਾਅਦ ਚ ਇਹਨਾਂ ਫੋਨ ਚੱਕਿਆ ਇਹ ਮੁੰਡਿਆਂ ਨੇ ਇਹ ਕਹਿੰਦੇ ਉਹ ਦਰਿਆ ਛਾਲ ਮਾਰ ਗਿਆ ਜੀ ਕਿੰਨੀ ਉਮਰ ਚ ਤੁਹਾਡੇ ਬੇਟੇ ਮੇਰੇ ਬੇਟੇ ਦੀ ਉਮਰ 23 ਸਾਲ ਹੈ ਜੀ ਕੀ ਕਰਦਾ ਸੀ ਤੁਹਾਡਾ ਬੇਟਾ ਖੇਤੀਬਾੜੀ ਕਰਦਾ ਜੀ ਹਾਂ ਕੀ ਮੰਗੀ ਹੈ ਤੁਹਾਡੀ ਹੁਣ ਪ੍ਰਸ਼ਾਸਨ ਸਾਡੀ ਉਹੀ ਮੰਗ ਹੈ ਉਹਨਾਂ ਦੇ ਪਰਚਾ ਹੋਵੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹ ਨਾਨੇ ਵਾਲ ਕਿਹੜੇ ਪੈਂਦਾ ਥਾਣੇ ਕਿਹੜੇ ਚ ਪੈਂਦਾ ਇਹ ਨਵੇਂ ਸ਼ਹਿਰ ਚ ਪੈਂਦਾ ਆਪ ਵਾਲਾ ਚੋਂ ਠਾਣਾ ਅੱਛਾ ਇਹ ਜਿਹੜਾ ਮੁੰਡਾ ਕਿੰਨੀ ਕੁ ਉਮਰ ਦਾ ਸੀਗਾ ਜੀ ਇਹ ਹੈਗਾ ਜੀ 23 ਸਮ 23 ਲੱਗੇ ਜੀ 22 ਤੋਂ 23 ਅੱਛਾ ਇਹਦਾ ਨਾਂ ਨੂੰ ਪਤਾ ਜੀ ਕੁਛ ਕੀ ਆਮ ਕੀ ਨਾਂ ਦੱਸ ਦੀ ਤਾਂ ਮਿੰਟੂ ਮਿੰਟੂ ਹੀ ਠੀਕ ਹੈ ਇਹ ਇੱਥੇ ਬੈਠੇ ਸੀ ਕਿ ਵੈਸੇ ਕਿ ਕਿਵੇਂ ਹੋਇਆ ਕਿਵੇਂ ਪਤਾ ਲੱਗਿਆ ਇਹ ਇਹ ਮੁੰਡੇ ਦੀ ਕਿਹੜਾ ਨਾਲ ਸੀ ਉਹ ਉਹਦਾ ਜਰਮ ਦੇ ਸੀ ਜੀ ਅਚਲਾ ਦਰਵਾਇ ਦੀ ਗੱਲ ਅਮਕ ਗਏ ਹੋਣ ਕੋਈ ਠੀਕ ਹੈ ਤੇ ਉਹ ਜਿਹੜੇ ਜਰਮ ਦਾ ਨਾਮ ਇੱਥੇ ਖਾਂਦੇ ਪੀਂਦੇ ਸੀ ਬਸ ਠੀਕ ਹੈ ਜੀ ਹਾਂ ਜੀ ਇਹ ਕਿੰਨੇ ਕ ਵਜ ਦੀ ਗੱਲਬਾਤ ਹੈਗੀ ਆ 6:30 ਵਜੇ 6:30 ਵਜੇ ਤੱਕ ਆਮ ਜੀ ਮੈਂ ਗੁਰਮੋਹ ਸੰਨ ਨਾ ਮਰਾਲੀ ਜੀ ਮੈਂ ਮਨਜਿੰਦਰ ਸਿੰਘ ਦਾ ਦਾਦਾ ਜੀ ਮੇਰਾ ਬੱਚਾ ਇਹਨਾਂ ਨੇ ਕੱਲ੍ਹ ਆਵਾਜ਼ ਕੀਤਾ ਤੇ ਤੇ ਅੱਜ ਲੈ ਆ ਕੇ ਇਹਨਾਂ ਨੂੰ ਮਾਰ ਕਿੱਧਰ ਆਇਆ ਛੜਤਾ ਇਹ ਦੋ ਜਣੇ ਹੀ ਗੁਰਮਿੰਦਰ ਸਿੰਘ ਉਰਫ ਗਿੰਦਾ ਤੇ ਦੂਜਾ ਮੁੰਡਾ ਇਹਨਾਂ ਆਮਾ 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 ਪੱਪੀ ਸਿਕੰਦਰਪੁਰ ਤੋਂ ਇਹਨਾਂ ਨੇ ਸਾਨੂੰ ਕੋਈ ਸੌਟ ਕਾਣਾਂ ਦਿੱਤਾ ਪ੍ਰਸ਼ਾਸਨ ਜਿਹੜਾ ਉਹ ਵੀ ਸਾਡੀ ਕਾਰਵਾਈ ਨਹੀਂ ਕਰ ਰਿਹਾ ਹਾਂ ਹਾਂ ਉਹਾਰੇ ਸੱਜਣਾਂ ਪਤਵੰਤਿਆਂ ਨੇ ਇੱਥੇ ਸੱਦੇ ਹੀ ਪੁਲਿਸ ਵਾਲੇ ਬੰਦੇ ਲੈ ਕੇ ਆ ਸਾਨੂੰ ਕੋਈ ਲੋਕੇਸ਼ਨ ਦੇਣ ਪਰ ਉਹ ਇੱਥੋਂ ਕਿਲੋਮੀਟਰ ਦੂਰ ਖੜੇ ਅੱਗੇ ਨਹੀਂ ਆ ਰਹੇ ਹਾਂਜੀ ਬਾਪੂ ਜੀ ਕੀ ਨਾਮ ਹੈ ਜੀ ਗੁਰਮੁਖ ਸਿੰਘ ਜੀ ਕਿਹੜਾ ਪਿੰਡ ਹੈ ਨਨੋਲ ਮੰਡ ਜੀ ਕੀ ਗੱਲਬਾਤ ਹੋਈ ਹੈ ਬਾਪੂ ਜੀ 5 ਤਰੀਕ ਨੂੰ ਜੀ ਸ਼ਾਮ ਦੇ 6:30 ਵਜੇ ਬੱਚੇ ਨੂੰ ਘਰੋਂ ਬੈਠੇ ਨੂੰ ਸੱਦ ਕੇ ਲਗਾਇਆ ਵੀ ਬਰਥ ਪਾਰਟੀ ਆ ਜਨਮ ਦਿਨ ਆ ਦਰਿਆ ਦੇ ਲੈ ਗਏ ਜੀ ਦਰਿਆ ਦੇ ਜਾ ਕੇ ਉਥੇ ਇਹਨਾਂ ਨੇ ਜੋ ਨਸ਼ਾ ਪਾਨ ਕੀਤਾ ਡਰਿੰਕ ਕੀਤੀ ਕੁਝ ਕੀਤਾ ਜੀ ਉਦੋਂ ਬਾਅਦ ਇਹਨਾਂ ਨੇ ਬੱਚਿਆਂ ਨੂੰ ਧੱਕਾ ਦੇ ਕੇ ਦਰਿਆ 'ਚ ਸੜਦਾ ਇਹ ਦੋ ਦੋ ਦੋਸਤ ਸਹੀ ਜੀ ਬੱਚੇ ਕਿੰਨੀ ਤਰੀਕ ਨੂੰ ਕਿੰਨੇ ਵਜੇ ਲੈ ਗਏ ਸੀ ਤੁਹਾਡੇ ਬੇਟ 5 ਤਰੀਕ ਨੂੰ 5 4 25 ਨੂੰ ਸ਼ਾਮ ਦੇ 6:30 ਵਜੇ ਕੀ ਕਹਿ ਕੇ ਲੈ ਗਏ ਸੀ ਬਈ ਅਮਨ ਅਮਨਪ੍ਰੀਤ ਦਾ ਜਨਮ ਤੇ ਇਹਨਾਂ ਵਿਪਾਰਟੀ ਕਰਨੀ ਤੁਹਾਡੇ ਪੋਤੇ ਦੀ ਕਿੰਨੀ ਉਮਰ ਸੀ ਕੀ ਕਰਦਾ ਸੀ ਉਹ ਖੇਤੀਬਾੜੀ ਕਰਦਾ ਜੇ ਤੁਹਾਨੂੰ ਦੀ ਉਮਰ ਤੇ ਇਸਾਲਾ ਜੀ ਮਨਜਿੰਦਰ ਸਿੰਘ ਮਿੰਟੂ ਦੀ ਪਹਿਲਾਂ ਵੀ ਕੋਈ ਲਾਗ ਡਾਟ ਸੀ ਹੈ ਸੀ ਉਹਨਾਂ ਨਾਲ ਉਹਨਾਂ ਦੀ ਪਹਿਲਾਂ ਜੀ ਦੂਜਾ ਗੁਰਵਿੰਦਰ ਸਿੰਘ ਨੇ ਉਹਨੂੰ ਇੱਕ ਦਿਨ ਕੁੱਟਿਆ ਜੀ ਫੜ ਕੇ ਜੋ ਸਾਨੂੰ ਪਤਾ ਨਹੀਂ ਲੱਗਾ ਤੇ ਉਦੋਂ ਬਾਅਦ ਮਨਜਿੰਦਰ ਸਿੰਘ ਬੁਲਟ ਮੋਟਰਸਾਈਕਲ ਤੇ ਜਾ ਰਿਹਾ ਸੀ ਉਹਦੇ ਅੰਦਰ ਇਹਨਾਂ ਨੇ ਪਿੱਛੋਂ ਗੱਡੀ ਮਾਰੀ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੱਚੇ ਨੂੰ ਦਰਿਆ ਦੇ ਵਿੱਚ ਧੱਕਾ ਦਿੱਤਾ ਗਿਆ? ਬੱਸ ਹੈ ਜੀ ਉੱਥੇ ਇਹ ਤਿੰਨ ਜਾਨਾਂ ਹੀ ਪਾਰਟੀ ਕਰ ਰਹੇ ਸੀ। ਜੀ। ਮੌਕੇ ਤੇ ਫਰੇ ਜੀ। ਹਾਂ ਜੀ ਮੌਕੇ ਤੇ ਫਰੇ ਗਏ ਆ ਜੀ। ਜਦ ਅਸੀਂ ਲਾਸ਼ ਕਿਸ ਤਰ੍ਹਾਂ ਬੱਚੇ ਦੀ ਦਰਿਆ ਚ ਕੱਢੀ ਗਈ? ਪਹਿਲਾਂ ਜੀ ਪੰਜ ਦਿਨ ਪੰਜ ਤਰੇ ਨੂੰ ਅਸੀਂ ਰਾਤ ਦੇ ਤਹੋਏ ਤੱਕ ਮੁੰਡੇ ਪਿੰਡ ਦੇ ਟੁੱਬੀਆਂ ਮਾਰ ਕੇ ਲੱਭਦੇ ਰਹੇ। ਨਹੀਂ ਲੱਭੀ ਜੀ। ਇਹ ਸ਼ਾਮ ਨੂੰ ਫਿਰ ਅਸੀਂ ਦਪਹਿਰ ਦਾ ਜੀ ਦਰਿਆ ਦੇ ਸਵੇਰੇ ਅਸੀਂ ਦੂਜਾ ਕੋਤਾ ਖੁਰ ਮਗਾਏ ਉਥੋਂ ਨੰਗਲ ਤੋਂ ਰੋਪੜ ਤੋਂ ਉਹਨਾਂ ਨੇ ਆ ਕੇ 11:00 ਵਜੇ ਦੇ ਕਰੀਬ ਤੱਕ ਉਹਨਾਂ ਦਰਿਆ ਚੋਂ ਬੱਚਾ ਕਢਿਆ ਜੀ ਕੋਈ ਪ੍ਰਸ਼ਾਸਨ ਵੱਲੋਂ ਕੋਈ ਪ੍ਰਸ਼ਾਸਨ ਅਧਿਕਾਰੀ ਨੂੰ ਕੋਈ ਸੂਚੇ ਕੀਤਾ ਗਿਆ ਸੀ ਹਾਂਜੀ ਕੀਤਾ ਜੀ ਅਸੀਂ ਪ੍ਰਸ਼ਾਸਨ ਵਾਲਾ ਚੌਰ ਨੂੰ ਕੀਤਾ ਸੂਚਿਤ ਉਹ ਤੋਂ ਮਾਈਟ ਮਸਾਬ ਆਏ ਜੀ ਫਿਰ ਤਾਂ ਉਹਨਾਂ ਨੂੰ ਜੇ ਸਾਡੇ ਬਕਾਇਦੇ ਕੋਈ ਗੱਲ ਕਰ ਰਹੀ ਆਂਦੀ ਮੈਂ ਤੁਹਾਡੇ ਤੇ ਪਰਚਾ ਦੇ ਦੇਣਾ ਅਹੀਂ ਆ ਵੀ ਜਿਆ ਸਾਨੂੰ ਦੋਖਾ ਬੱਚੇ ਬੋਲਦੇ ਆ ਕਿ ਤੁਮ ਪਰਚਾ ਕਿਵੇਂ ਆਦੀ ਮੇਰੇ ਪਪਾ ਵਰ ਮੈਂ ਪਰਚਾ ਦੇ ਆਂਗੀ ਉਹਨੋਂ ਬਾਅਦ ਦੀ ਰਾਤ ਨੂੰ 12 ਵਜੇ ਦੇ ਕਰੀਬ 11 ਵਜੇ 11 ਵਜੇ ਦੇ ਕਰੀਬ ਉਹਨਾਂ ਦੋ ਮੁੰਡਿਆਂ ਨੂੰ ਫੜ ਕੇ ਲੈ ਗਈ ਜੀ ਅਰੈਸਟ ਕਰਕੇ ਜੋ ਕਿ ਦੋ ਰਾਤਾਂ ਉੱਥੇ ਥਾਣੇ 'ਚ ਰਹੇ ਜੀ ਤੀਜੀ ਰਾਤ ਉਹਨਾਂ ਨੇ ਉਹਨਾਂ ਨੂੰ ਛਡਤਾ ਜੀ ਬੱਚੇ ਦਾ ਛੋੜੇ ਪੋਤੇ ਦਾ ਸੰਸਕਾਰ ਕਰਤਾ ਹੀ ਨਹੀਂ ਜੀ ਨਹੀਂ ਕੀਤਾ ਜੀ ਉੱਥੇ ਹੀ ਮੋਰਚੇ ਦੀ ਛਪਾਈ ਹੈ ਕਿੱਥੇ ਰੱਖਿਆ ਗਿਆ ਜੀ ਬਲਾ ਚੌਰ ਜੀ ਅ ਬੱਚੇ ਦਾ ਪੋਸਟਮਾਨਮ ਕਰਾਤਾ ਹੀ ਨਹੀਂ ਜੀ ਕਰਾਤਾ ਉਹ ਜ਼ਿਆਦਾ ਉਹਨਾਂ ਬੰਦੇ ਛੱਡਦੇ ਜੀ ਉਹਦੇ ਇੰਨਾ ਚਿਰ ਪਰਚਾ ਨਹੀਂ ਕਰਦੇ ਉਹਨਾਂ ਚ ਰਹਿ ਗੋ ਰੱਖਿਆ ਹੈ ਜੀ ਹੁਣ ਪ੍ਰਸ਼ਾਸਨ ਤੋਂ ਮੰਗੀ ਹੈ ਜੀ ਤੁਹਾਡੀ ਪ੍ਰਸ਼ਾਸਨ ਸਾਨੂੰ ਇਹ ਹੀ ਦਪਾ ਪਾ ਰਿਹਾ ਜੀ ਰਾਈਨਾਮਾ ਕਰੋ ਐਸ ਐਚ ਓ ਵੀ ਤੇ ਡਿਪਟੀ ਵੀ ਡਿਊਟੀ ਸਾਹਿਬ ਵੀ ਠੀਕ ਤੁਹੇ ਤੁਹਾਡਾ ਦਾ ਬੱਚਾ ਮਰ ਗਿਆ ਬਈ ਦੂਜੇ ਦੋ ਬੱਚੇ ਜਿਨ੍ਹਾਂ ਨਾਲ ਤੁਸੀਂ ਨਾਲੇ ਦੇ ਬਈ ਉਹਨਾਂ ਦੀ ਲਾਈਫ ਖਰਾਬ ਨਾ ਹੋਵੇ ਬਈ ਉਹਨਾਂ ਨੂੰ ਤੁਸੀਂ ਰਾਈ ਨਾਮਾ ਕਰ ਲੋ ਤੁਸੀਂ ਮੰਗ ਕੀ ਕਰਦੇ ਹੋ ਹੁਣ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਮੰਗ ਕਰਨਾ ਜੇ ਵੀ ਉਹਨਾਂ ਤੇ ਕਦੇ ਕਦੀ ਕਾਰਵਾਈ ਕੀਤੀ ਜਾ ਬਈ ਸਾਨੂੰ ਹਿਸਾਬ ਦਿੱਤਾ ਜਾ ਕੀ ਨਾਮ ਹੈ ਮੇਰਾ ਨਾਮ ਜੀ ਕਲਵੀਰਕੌਰ ਕਿਹੜਾ ਪਿੰਡ ਹੈ ਮੈਂ ਉਹਨਾਂ ਮੰਡਾ ਕੀ ਗੱਲਬਾਤ ਹੋਈ ਇਹ ਬੱਚੇ ਨਾਲ ਤੁਸ ਜੀ ਚੰਗਾ ਫਲਾ ਬੱਚਾ ਸਾਡਾ ਉਹਨਾਂ ਨਾਲ ਕੋਈ ਨਸ਼ਾ ਪਤਾ ਸੀ ਉਹਨੂੰ ਆੜੀ ਉਹਦੇ ਤੋਂ ਮੁੰਡੇ ਆ ਦੋਸਤ ਪਹਿਲਾਂ ਤਾਂ ਉਹਨਾਂ ਦੇ ਘਰੇ ਹੀ ਰਹਿੰਦਾ ਸੀ ਉਹਨਾਂ ਦੇ ਘਰੇ ਖਾਂਦਾ ਪੀਂਦਾ ਸਭ ਕੁਝ ਸੀ ਮੁੰਡੇ ਦੀ ਗੱਲਬਾਤ ਹੋਣੀ ਪਤਾ ਨਹੀਂ ਕੁੜੀ ਨਾਲ ਉਹਦੀ ਭੈਣ ਦਾ ਮੁੰਡਾ ਜਿਹਨਾਂ ਨੇ ਮਾਰਿਆ ਉਹਦੀ ਭੈਣ ਨਾਲ ਗੱਲਬਾਤ ਸੀਗੀ ਤੇ ਮੁੰਡੇ ਨੂੰ ਵਿੱਚੋਂ ਤਾਂ ਦੱਸਿਆ ਨਹੀਂ ਵੀ ਤੈਨੂੰ ਉਹਨੂੰ ਉੱਥੇ ਦਰਿਆ ਤੇ ਸੱਦ ਕੇ ਪਹਿਲਾਂ ਸਾਰੇ ਦਿਨ ਬੜਾ ਚੋਰ ਰਹੇ ਦੋਵੇਂ ਮੁੰਡੇ ਫਿਰ ਜਿਹੜਾ ਮੁੰਡੇ ਨੇ ਸੱਧਿਆ ਉਹਨੂੰ ਉੱਥੇ ਜਿਹੜਾ ਦੂਜਾ ਮੁੰਡਾ ਸੀ ਉਹਨੂੰ ਜਿਹਨੇ ਖੂਨ ਇਹਨੂੰ ਮਾਰਿਆ ਉਹ ਘਰੇ ਸੀਗਾ ਆਪਣੇ ਉਹਨੂੰ ਵੀ ਕੋਲ ਸੱਦ ਕੇ ਪਤਾ ਨਹੀਂ ਕੀ ਠੰਡੇ ਚ ਕੀ ਕੁਛ ਪਿਆ ਕੀ ਕੁਛ ਨਹੀਂ ਤੇ ਪਿਆ ਕੇ ਮੁੰਡੇ ਨੂੰ ਨਹਿਰ ਦੇ ਵਿੱਚ ਛਾਲ ਮਾਰਾ ਡਿੱਗ ਗਿਆ ਦਰਿਆ ਚ ਮਰਾਤੀ ਛਾਲ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡਾ ਬੱਚਾ ਦਰਿਆ ਚ 6:30 ਵਜੇ ਜੀ ਉਹ ਬੇੜੀ ਟੱਪਿਆ ਹੈ 6:30 ਵਜੇ ਤੋਂ ਬਾਅਦ ਉਹ ਉੱਥੇ ਚਲੇ ਗਿਆ ਹੈ ਮੇਰਾ ਦੇਰ ਹੈ ਛੋਟਾ ਉਹਨੇ ਫੋਨ ਲਾਇਆ ਮੁੰਡੇ ਨੂੰ ਉਹਦਾ ਫੋਨ ਸੋਚਾ ਫੋਨ ਦਿਆ ਸੀ ਫਿਰ ਦੂਜਾ ਲਾਇਆ ਉਹ ਕਹਿੰਦਾ ਉਹਨੂੰ ਫੋਨ ਲਾਇਆ ਉਹਨੇ ਉਹਨੂੰ ਪੁੱਛਿਆ ਵੀ ਮੁੰਡਾ ਆਇਆ ਨਹੀਂ ਤੁਸੀਂ ਹਜੇ ਤੱਕ ਬਲਾਚਰ ਕਹਿੰਦਾ ਚਾਚਾ ਨਹੀਂ ਉਹਨੇ ਤਾਂ ਛਾਲ ਮਾਰਤੀ ਦਰਿਆ ਦੇ ਵਿੱਚ ਅਸੀਂ ਇਹਨਾਂ ਨੇ ਪੁੱਛਿਆ ਵੀ ਤੁਸੀਂ ਦੱਸਿਆ ਕਿਉਂ ਨਹੀਂ ਸਾਨੂੰ ਵੀ ਤੁਸੀਂ ਇਹ ਬੱਚੇ ਨੇ ਸਾਡੇ ਨੂੰ ਫੋਨ ਕਿਉਂ ਨਹੀਂ ਕੀਤਾ ਕਹਿੰਦਾ ਨਹੀਂ ਜੀ ਉਹਨੇ ਤਾਂ ਹੁਣ ਇਹ ਦੋ ਪਿਓ ਪੁੱਤਰ ਗਏ ਆ ਜਾ ਕੇ ਇਹਨਾਂ ਦੇ ਵੀ ਹੱਥੀ ਉਹ ਪੇ ਆ ਬਾਦ ਵਿੱਚ ਉਹ ਸਾਈਡ ਤੇ ਹੋ ਗਏ ਆ ਜਦੋਂ ਸਾਰੇ ਘਰ ਚ ਪਤਾ ਲੱਗਿਆ ਸਾਨੂੰ ਪਤਾ ਲੱਗਿਆ ਅਸੀਂ ਆਏ ਅਸੀਂ ਫੋਨ ਨੂੰ ਪੁਲਿਸ ਨੂੰ ਵੀ ਫੋਨ ਕੀਤਾ ਅਦੋਂ ਸਾਡੀ ਕੋਈ ਨਹੀਂ ਪੁਲਿਸ ਨੇ ਵੀ ਨਹੀਂ ਸੁਣੀ 10 ਵਜੇ ਪੁਲਿਸ ਆਈ ਜੀ ਅਸੀਂ ਉੱਥੇ ਮੁੰਡੇ ਨੂੰ ਲੱਭੀ ਜਾਂਨਾ ਮੁੰਡਿਆਂ ਨੇ ਸਾਨੂੰ ਕੁਝ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਨੇ ਜਦੋਂ ਪੁਲਿਸ ਆਈ ਅਦੋਂ ਮੁੰਡੇ ਬਾਹਰ ਆਏ ਉਹਨਾਂ ਨੇ ਸਾਨੂੰ ਉਹਨਾਂ ਨੇ ਕੁਝ ਨਹੀਂ ਦੱਸਿਆ ਜੀ ਨਾ ਪੁਲਿਸ ਵਾਲਿਆਂ ਨੇ ਸਾਡੀ ਕੋਈ ਗੱਲਬਾਤ ਸੁਣੀ ਆ ਕਿੰਨੇ ਘੰਟੇ ਬਾਅਦ ਉਹ ਬੱਚੇ ਦੀ ਲਾਸ਼ ਦਰਿਆ ਚੋਂ ਕੱਢੀ ਗਈ ਅਸੀਂ ਜੀ ਸਾਡੇ 6 ਵਜੇ ਦਾ ਡਿੱਗਿਆ 7 ਵਜੇ ਦਾ ਡਿੱਗਿਆ ਕੱਲ੍ਹ ਦੂਜੇ ਦਿਨ 12 ਵਜੇ ਲਾਸ਼ 1 ਵਜੇ ਤੱਕ ਮਿਲੀ ਗੋਤਿਆ ਖੋਰ ਕਲੋਜੜ ਗੋਤੇ ਉਹ ਕੱਢਦੇ ਲਾਸ਼ ਜੋ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਪਹੁੰਚੇ ਕੀ ਉਹਨਾਂ ਵੱਲੋਂ ਕੀ ਆ ਗਿਆ ਦੇਖੋ ਜੀ ਉਹਨਾਂ ਵੱਲੋਂ ਤੇ ਕੋਈ ਸਾਨੂੰ ਬੋਤਾ ਉਹ ਨਹੀਂ ਦਿੱਤਾ ਉਹਨਾਂ ਨੇ ਸਾਨੂੰ ਕੁਝ ਇੰਨਾ ਵਧੀਆ ਕੁਝ ਨੇ ਸਾਡੀ ਕੋਈ ਸਹਿਯੋਗਤਾ ਨਹੀਂ ਕੀਤੀ ਉਹਨਾਂ ਨੇ ਸਗੋਂ 10 ਵਜੇ ਪੁਲਿਸ ਉੱਥੇ ਆਈ ਦਰਿਆ ਤੇ ਅਸੀਂ ਉੱਥੇ ਪਾਗਲਾਂ ਕੋ ਖੜੇ ਬੱਚੇ ਨੂੰ ਲੱਭਣ ਡਿਆਂ ਪੁਲਿਸ ਪਰਲੇ ਦਰਿਆ ਤੇ ਆਈ ਉੱਥੇ ਹੀ ਖੜ ਕੇ ਉੱਥੇ ਲੋਕਾਂ ਨਾਲ ਗੱਲਾਂ ਕਰਕੇ ਚਲੇ ਗਈ ਉਹਨੇ ਸਾਡ ਨੂੰ ਕੁਝ ਨਹੀਂ ਪੁੱਛਿਆ ਵੀ ਤੁਹਾਡਾ ਬੱਚਾ ਲੱਭ ਗਿਆ ਜਾਂ ਨਹੀਂ ਲੱਭ ਗਿਆ ਸਗੋਂ ਮੈਡਮ ਕਹਿੰਦੀ ਮੈਂ ਉਤੋਂ ਔਨੀ ਆ ਜੀ ਨਾਲ ਦਰਿਆ ਬੱਚਾ ਮਰਿਆ ਪਿਆ ਵੇ ਵਿਚ ਆਈ ਲੱਭਦੇ ਪਿਆ ਜੀ ਪੁਲਿਸ ਨੇ ਉਹਨਾਂ ਦਾ ਸਾਥ ਦਿੱਤਾ ਸਾਡਾ ਸਾਥ ਕੋਈ ਨਹੀਂ ਸਾਨੂੰ 5 ਦਿਨ ਹੋ ਗਏ ਰੋਲਦਿਆਂ ਨੂੰ ਕਦੀ ਅਸੀਂ ਰੋ ਪੜ ਜਾਂਦੇ ਆ ਕਦੀ ਅਸੀਂ ਭਲਾ ਚੋਰ ਜਾਂਦੇ ਆ ਕਦੀ ਆਈ ਚੰਡੀਗੜ੍ਹ ਸਾਨੂੰ ਕੋਈ ਨਹੀਂ ਸੁਣਦਾ ਕਿਉਂ ਕਹਿੰਦੇ ਜੋ ਕਰਨਾ ਕਰ ਲੋ ਪੁਲਿਸ ਕਾਰਵਾਈ ਕਰ ਜੋ ਵੀ ਕਰਨੀ ਕਰ ਲੋ ਅਸੀਂ ਨਹੀਂ ਪਰਚਾ ਕੱਟਣਾ ਅ ਪ੍ਰਸ਼ਾਸਨ ਤੋਂ ਹੁਣ ਥੋਡੀ ਮੰਗ ਕੀ ਹੈ ਸ਼੍ਰੀਮント ਜੀ ਇਹ ਹੀ ਆ ਉਹਦੇ ਵਿਚਾਰੇ ਦੀਆਂ ਨਾ ਰੁਲੇ 514 ਪੰਜ ਦਿਨ ਹੋ ਗਏ ਜੀ ਉੱਤੇ ਬਰਬ ਚਲਾਇਆ ਪਿਆ ਜੋ ਅੱਗੇ ਨਾ ਅਸੀਂ ਉਹਦਾ ਸੰਸਕਾਰ ਕਰਸਾ ਦੇ ਨਾ ਕੋਈ ਸਾਨੂੰ ਪੁਲਿਸ ਦੇਣ ਡਿਆ ਕੁਛ ਦੱਸ ਦੀ ਬੁੜੀ ਕੁਛ ਪਈ ਵੀ ਤੁਹਾਡਾ ਪਰਚਾ ਕਰਦੇ ਸਗੋ ਕਿਉਂ ਕਹਿੰਦੇ ਕੋਈ ਤੁਸੀਂ ਆਪਦਾ ਰਾਜੀਨਾਮਾ ਕਰ ਲੋ ਬੱਚੇ ਦੇ ਤੁਸੀਂ ਉਹ ਕਰਵਾ ਦਿਓ ਸੰਸਕਾਰ ਕਰਵਾ ਦਿਓ ਹਾਂਜੀ ਸਰ ਕੀ ਨਾਮ ਹੈ ਜੀ ਮੇਰਾ ਲਖਿੰਦਰ ਸੰਜੇ ਜੀ ਕਿਹੜਾ ਪਿੰਡ ਹੈ ਜੀ ਮੇਰਾ ਪਿੰਡ ਮਾਛੜਾ ਜੀ ਮੈਂ ਮੁੰਡੇ ਦਾ ਫੁੱਫੜ ਦਾ ਹਾਂ ਅ ਕੀ ਗੱਲਬਾਤ ਹੋਈ ਹੈ ਜੀ ਬੱਚੇ ਨਾਲ ਗੱਲਬਾਤ ਇਹ ਸਾਨੂੰ ਤਾਂ ਫੋਨ ਗਾਈ 7 ਵਜੇ 7 7:30 ਵਜੇ ਇਹ ਦੱਸਦੀ ਵੀ ਇਹਨੇ ਕਿਤੇ ਨਾ ਦੋਸਤਾਂ ਨੇ ਕਹਿੰਦੇ ਵੀ ਕੋਈ ਚਲਦੀ ਹੋਣੀ ਇਹਨਾਂ ਦੀ ਤਾਂ ਦੱਸਣਾ ਪਤਾ ਲੱਗ ਜਾਣਾ ਜੀ ਜੋ ਵੀ ਹੈਗਾ ਔਰ 5:00 ਵਜੇ 5:30 ਵਜੇ ਦੋਸਤ ਕਹਿੰਦੇ ਵੀ ਮੇਰੇ ਇੱਕ ਵੱਡੇ ਆ ਜਿਹੜਾ ਦੋਸਤ ਬਾਹਰ ਹੈ ਘੇਦੇ ਨਾਲ ਜਿਹਦੇ ਕੋਲ ਹੱਟਮ ਰਹਿੰਦਾ ਸੀ ਰਾਤ ਨੂੰ ਚਲੋ ਦਿਨ ਰਾਤ ਉਹ ਰੋਜ਼ ਨਾ ਰਹਿੰਦੇ ਸੀਗੇ ਪਤਾ ਨਹੀਂ ਹੁਣ ਅੱਗੇ ਕੀ ਗੱਲ ਹੋ ਗਈ ਨਾ ਤੇ 5:30 ਵਜੇ ਕਹਿੰਦਾ ਜੀ ਮੇਰੇ ਵੱਡੇ ਆ ਮਿੰਟੂ ਤੂੰ ਵੀ ਆ ਜਾ ਤੇ ਚਲੋ ਇਹ ਬੱਚਾ ਸੀ ਦੋਸਤ ਬਣਿਆ ਭੱਜ ਗਿਆ ਬਾਅਦ ਚ ਉਹ ਦੱਸਦੇ ਬਲਚੋਰਗੇ ਚੋਂ ਖਾਣ ਪੀਣ ਦਾ ਸੱਤ ਫੁੱਟੋਂ ਲਿਆਂਦਾ ਦੱਸਦੇ ਨੇ ਉਸ ਤੋਂ ਬਾਅਦ ਇਹ ਦੂਜਾ ਦੋਸਤੇ ਖੋਹ ਸਾਦੇ ਲਿਆ ਉਹਨੇ ਜਿਹੜੇ ਮਿੰਟੂ ਦੇ ਦੋਸਤ ਨੇ ਤੇ ਫਿਰ ਦਰਿਆ ਦੇ ਅੰਦਰ ਜਾ ਕੇ ਜਿੱਥੇ ਡੂੰਘਾ ਪਾਣੀ ਆ ਉੱਥੇ ਬੈਠ ਕੇ ਕਹਿੰਦੇ ਵੀ ਪਾਰਟੀ ਚੱਲਦੀ ਸੀ ਇਹਨਾਂ ਦੀ ਪਾਰਟੀ ਚੱਲਣ ਤੋਂ ਬਾਅਦ ਤੇ ਇਹਨਾਂ ਨੇ ਕੀਤਾ ਵੀ ਮਿੰਟੂ ਉਹਨੂੰ ਤਾਰੀ ਨਹੀਂ ਜਮੇ ਜਾਂਦੀ ਸੀਗੀ ਇਹਦਾ ਪਤਾ ਲੱਗਿਆ ਵੀ ਇਹਨਾਂ ਨੇ ਫਿਰ ਉਹਨੂੰ ਪਾਣੀ ਦੀ ੱਟਕਾ ਮਾਰ ਤੱਕ ਪਹਿਲਾਂ ਤਾਂ ਵੀ ਬੰਦੇ ਨਾਲ ਪਤਾ ਕਿ ਕੱਪੜੇ ਖੁੱਲੇ ਇਹਨਾਂ ਨੇ ਉਹਦੇ ਪਤਾ ਲੱਗਿਆ ਵੀ ਉਹਨੂੰ ਫੜ ਕੇ ਮੁੰਡਾ ਹੋਲੀ ਉਮਰ ਦਾ ਸੀਗਾ ਜਿਆਦਾ ਤਕੜੇ ਸੀਗਾ ਜੇ ਉਹ ਬੰਦੇ ਨੂੰ ਪਾ ਕੋ ਮਨ ਲੈ ਵੀ ਉਹਆ ਲਵਾਤਾ ਤੇ ਪੈਗ ਵੱਧ ਲਵਾਤਾ ਬੰਦਾ ਸੈਟਲ ਹੋਏ ਹੁੰਦਾ ਕਿੰਨੀ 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 ਉਮਰ ਸੀ ਬੱਚੇ ਦੀ ਉਮਰ 23 ਸਾਲ ਸੀਗੀ ਉਹਦੀ ਤੇ ਫਿਰ ਉਹਦੇ ਕੱਪੜੇ ਖੋਲੇ ਦਸੇ ਕੱਪੜੇ ਖੋਲ ਕੇ ਉਹ ਪਤਾ ਲੱਗਿਆ ਬਿਸਟੇ ਸਟੇ ਗਿਆ ਉਥੇ ਮੌਜੂਦਾ ਕਬਾਈ ਜੀ ਸ਼ਨੀਵਾਰ ਮੱਥਾ ਟੇਕਣ ਜਾਂਦੇ ਨੇ ਤੇ ਉਹ ਵੀ ਥੋੜਾ ਉੱਥੋਂ ਪੱਲੇ ਪਾਸੇ ਕਹਿੰਦਾ ਮੈਂ ਰੋਲਾ ਜਹਾ ਸੁਣ ਸੁਣਿਆ ਸੁਣਿਆ ਸੀਗਾ ਮੈਂ ਕਿਹਾ ਚੱਲ ਬੱਚੇ ਜਹਾ ਖਹਿ ਮਰੀ ਫੁੱਲ ਬਾਈ ਕਰਦੇ ਹੋਣਗੇ ਤੇ ਕੁਛੇਰ ਬਾਅਦ ਫਿਰ ਜੇ ਘਰ ਦੇਣਗੇ ਵੀ ਹੁਣ ਵੱਜ ਗਏ 7:00 ਵੱਜ ਗਏ ਵੀ ਮਿੰਟੂ ਹਜੇ ਤੱਕ ਨਹੀਂ ਆਇਆ ਇਹਨਾਂ ਨੇ ਪਹਿਲਾਂ ਫੋਨ ਲਾਇਆ ਕਈ ਘੰਟੀਆਂ ਮਾਰੀਆਂ ਚਾ 5-7 ਨਹੀਂ ਫੋਨ ਚੱਕਿਆ ਉਹਨੇ ਫਿਰ ਉਹ ਮੁੰਡੇ ਨੇ ਫੋਨ ਚੱਕ ਲਿਆ ਤੇ ਮਿੰਟੂ ਵਾਲਾ ਉਹ ਦੋਸਤਾਂ ਨੇ ਕਹਿੰਦਾ ਜੀ ਉਹਦਾ ਮਿੰਟੂ ਦੇ ਵਿੱਚ ਛਾਲ ਮਾਰਦੀ ਇਹ ਕਹਿੰਦੇ ਕਾਰਨ ਕੀ ਛਾਲ ਕੀ ਮਾਰ ਮਾਰ ਕਿਉਂ ਮਾਰਦੀ ਸਰ ਘਰਾਂ ਮੁੰਡੇ ਦਾ ਚਾਚਾ ਸੀਗਾ ਇੱਕ ਮੁੰਡੇ ਦਾ ਚਾਚੇ ਦਾ ਮੁੰਡਾ ਸੀਗਾ ਇਹ ਭਾਈ ਭੱਜੇ ਗਏ ਉੱਥੇ ਭੱਜੇ ਗਏ ਤੇ ਉਹ ਫਿਰ ਮੁੰਡੇ ਹੋ ਗਏ ਉੱਥੇ ਸਾਈਡ ਤੇ ਥੋੜਿਆ ਸਾਈਡ ਤੇ ਹੁਣ ਚਲੋ ਮੰਡ ਏਰੀਆ ਵਿੱਚ ਜਿਹੜਾ ਬਹੁਤ ਵਧੀਆ ਇੱਕ ਆਇਆ ਇਹਨਾਂ ਦਾ ਤੇ ਸਾਰੇ ਭੱਜੇ ਗਏ ਉੱਥੇ ਭੱਜੇ ਤੋਂ ਬਾਅਦ ਹਲਾ ਹਗਰ ਮੱਚ ਗਈ ਤੇ ਸਾਨੂੰ ਵੀ ਫੋਨ ਚੱਲ ਗਿਆ ਚਲੋ ਅਸੀਂ ਵੀ ਪਹੁੰਚ ਗਏ ਅਸੀਂ ਮੋਕੇ ਤੇ ਫਿਰ ਜਦ ਜਦ ਉਹ ਮੁੰਡਾ ਪਤਾ ਲੱਗਿਆ ਸਭ ਮੇਰੇ ਮੋਕੇ ਤੇ ਮੁੰਡੇ ਦਾ ਮਾਮਾ ਸੀ ਉਹ 500 ਬੰਦੇ ਲਿਆ ਕੇ ਇਹਦੇ ਚਾਚੇ ਨੂੰ ਔਰ ਚਾਚੇ ਮੁੰਡੇ ਨੂੰ ਕੁੱਟਰ ਬੈਠੇ ਵੈਸੇ ਅੱਜ ਰੈਟਰੀ ਵੀ ਹੋਈ ਮੁੰਡੇ ਦੇ ਚਾ ਫਟਾਉ ਨਿਕਲੀ ਬਜਰਦੀਆਂ ਬੋਸ ਕਿ ਅਸਕੇ ਵੀ ਇਹ ਚੱਕਰ ਕੀ ਤੋਂ ਪੁੱਤਾਂ ਦਾ ਪੈ ਗਿਆ ਨੂੰ ਕਿ ਇਹ ਵੀ ਉਲਟਾ ਸਾਡੀ ਗਲਤੀ ਆ ਫਿਰ ਹੌਲੀ ਜੀ ਆ ਉਸ ਨੂੰ ਹੋਣ ਲਾਇਆ ਜੀ ਪਰ ਉਹ ਮੈਡਮ ਹੀ ਚਾਏ ਸੀਗੇ ਔਰ ਉਹ ਮੈਡਮ ਹੀ ਰਾਏ ਫਿਰ ਉਹਨਾਂ ਨੇ ਅਰੈਸਟ ਕਰ ਲਿਆ ਉਸ ਮੌਕੇ ਤੇ ਅਰੈਸਟ ਕਰਕੇ ਫੜ ਕੇ ਵੀਡੀਓ ਵੀ ਹੈ ਅਰੈਸਟ ਕਰਦੇ ਸੀ ਤੇ ਉਹ ਵੀ ਤੁਹਾਨੂੰ ਪਾ ਦਾਂਗੇ ਤੇ ਚਲੋ ਰਾਤ ਨੂੰ ਫਿਰ 10 11 ਵਜੇ ਚਲ ਗਏ ਬੜਾ ਝੋਲਾ ਲੱਗੇ ਅਸੀਂ ਮਗਰ ਗਏ ਸੀਗੇ ਮੈਡਮ ਕਹਿੰਦੀ ਤੁਸੀਂ ਜਾਓ ਜੀ ਘਰ ਨੂੰ ਅਸੀਂ ਕਾਰਵਾਈ ਕਰਾਂਗੇ ਮੌਕੇ ਦੇ ਬੰਦੇ ਫੜੇਗੇ ਨੇ ਠੀਕ ਹੈ ਜੀ ਬਾਕੀ ਤੁਸੀਂ ਜਾਓ ਤੁਹਾਨੂੰ ਨਿਆਂ ਮਿਲੇਗਾ ਅਸੀਂ ਬੋਲ ਸਕੀ ਜੀ ਦੂਜੇ ਦਿਨ ਅਸੀਂ ਕੋਤਾਖੁਰ ਬੁਲਾਏ ਜੀ ਕੋਤਾਖੁਰ ਆ ਕੇ 6:00 ਵਜੇ ਜੋ ਲੱਭਣ ਲੱਗੇ ਲਾਸ਼ ਕਰਦੇ ਗਏ ਨੇ 12:00 1:00 ਵਜੇ ਆ ਜੀ ਉਹ ਬੰਦਿਆਂ ਨੇ ਅਸੀਂ ਸਾਰਾ ਡੱਬਰ ਕੋਤਾ ਤੋਂ ਰੋਲ ਬੜੀਆਂ ਦਾ ਨਹੀਂ ਹਿੰਮਤੀ ਬੰਦੇ ਦੀ ਹਿੰਮਤ ਨਹੀਂ ਇਹ ਘਰ ਦਾ ਜਵਾਨ ਬੱਚਾ ਜਾਂਦਾ ਜੀ ਔਰ ਉਹਨਾਂ ਨੇ ਮਗਰੋਂ ਉਧਰ ਸਭ ਨੂੰ ਸੰਭਲਿਆ ਉਹ ਤੁਹਾਨੂੰ ਆ ਪਤਾ ਹੀ ਆ ਵੀ ਕਿੰਨੇ ਨੂੰ ਸੰਭਲਿਆ ਉਹਨਾਂ ਨੇ ਉਹਨਾਂ ਦੀ ਫਿਰ ਬੋਲੀ ਹੋਰ ਹੋ ਗਈ ਮੈਂ ਕਿਹਾ ਜੀ ਐਵੇਂ ਕਹੀਏ ਜੀ ਹੁਣ ਅਸੀਂ ਰੋਹ ਖੱਜਾ ਖਵਾਰੋ ਕੇ ਸਾਡਾ ਔਰ 100 150 ਰਿਸ਼ਤੇਦਾਰੀ ਆਪਣੀ ਘਰ ਦੀ ਕਰਦੀ ਆ ਆ ਵੇਖੋ ਕਿੰਨੇ ਆ ਕੁਝ ਹੁਣ ਨੇੜਾ ਥੋੜੇ ਨੇ ਘਰੋਂ ਚਲੇ ਗਏ ਨੇ ਅਸੀਂ ਰੋਜ਼ ਜਾਂਦੇ ਆ ਥਾਣੇ 'ਚ ਸਾਨੂੰ ਬੁਲਾਣ ਦੇ ਅਸੀਂ ਥੋੜਾ ਕਰਾਂਗੇ ਸਦੋਂ ਮੁੰਡੇ ਵੀ ਦੂਜੇ ਦਿਨ ਛੜਦੇ ਉਹਨਾਂ ਨੇ ਅਸੀਂ ਕਹਿੰਦੇ ਮੁੰਡੇ ਕਿੱਥੇ ਆ ਕਹਿੰਦੇ ਮੁੰਡੇ ਸੋ ਤੁਸੀਂ ਮੁੰਡਾ ਕੀ ਲੈਣਾ ਸਾਡਾ ਕੰਮ ਅਸੀਂ ਕਰਾਂਗੇ ਅਸੀਂ ਕਹਿੰਦੇ ਬਈ ਉਹਨੇ ਪਰਚਾ ਕਰੋ ਉਹਨਾਂ ਨੇ ਕਤਲ ਕੀਤਾ ਆ ਬੱਚੇ ਬੱਚੇ ਦਾ ਪੋਸਟਮਾਨ ਕਰਾਤਾ ਸੀ ਉਹ ਹੁਣ ਅਸੀਂ ਕਿਵੇਂ ਕਰਾ ਦਈਏ ਬੱਚੇ ਦਾ ਤੁਸੋਂ ਉਹ ਤਾਂ ਕਹਿੰਦੇ ਰਾਜਾ ਨਾ ਰਾਜੀ ਨਾ ਮੈਂ ਕਰ ਲਉ ਤੁਸੀਂ 174 ਤੁਸੀਂ ਘਰ ਨੂੰ ਜਾਓ ਜੀ ਉਹ ਜਿਹੜਾ ਬੱਚਾ ਮਰਿਆ ਸਾਡਾ ਜਵਾਨ ਉਹ ਸਹੀ ਕਿੱਥੋਂ ਪੂਰਾ ਕਰਾਂਗੇ ਬੱਚੇ ਦਾ ਸੰਸਕਾਰ ਕਰਤੇ ਬੱਚਾ ਸੰਸਕਾਰ ਕਿਵੇਂ ਕਰਨ ਕਰਗਾ ਜੀ ਸੰਦੋ ਨਿਆਂ ਹੀ ਨਹੀਂ ਮਿਲਦਾ ਹੈ ਜੀ ਜੇ ਅਸੀਂ ਦੇਖ ਲਈ ਫਿਰ ਐਸਐਸਵੀ ਦਫਤਰ ਜਾ ਕੇ ਆਏ ਅਸੀਂ ਉੱਥੇ ਆਪਣੇ ਨਵੇਂ ਸ਼ਹਿਰ ਉਹਨਾਂ ਨੇ ਸਾਨੂੰ ਕਿਨ ਫਿਰ ਉੱਥੇ ਭੇਜਤਾ ਕਈ ਬਸੇ ਥੱਕੇ ਖਾ ਚੁੱਕੇ ਆ ਤਿੰਨ ਦਿਨ ਹੋ ਗਏ ਬੱਚੇ ਦੀ ਲਾਸ਼ ਹਸਪਤਾਲ ਵਿੱਚ ਪਈ ਹੈ ਦੇਖੋ ਜੀ ਅਸੀਂ ਪ੍ਰਸ਼ਾਸਨ ਤੋਂ ਮੰਗ ਚਾਹੁੰਦੇ ਆ ਵੀ ਸਾਨੂੰ ਨਿਆਂ ਮਿਲੇ ਨਿਆਂ ਮਿਲੇ ਸਾਡੇ ਪਰਿਵਾਰ ਨੂੰ ਨਿਆਂ ਮਿਲੇ ਜੇ ਸਾਨੂੰ ਸਾਨੂੰ ਨਿਆਂ ਨਹੀਂ ਮਿਲਣਾ ਫਿਰ ਤਾਂ ਦੇਖੋ ਸਾਡੇ ਕਦ ਕੱਢ ਹੋ ਗਏ ਆ ਜੀ ਸਾਨੂੰ ਬੜਾ ਮਾਣ ਆ ਜੀ ਕੁਸ ਮੈਂ ਕਿਵੇਂ ਬਹੁਤ ਮਾਣ ਆ ਜੀ ਠੀਕ ਹੈ ਸੀਐਮ ਸਾਹਿਬ ਤੇ ਬਹੁਤ ਮਾਣ ਆ ਜੀ ਬਹੁਤ ਵਧੀਆ ਸਾਡਾ ਮੁੱਖ ਮੰਤਰੀ ਆ ਜੀ ਇਹ ਸਾਡਾ ਪਰਿਵਾਰ ਆਮ ਪਾਰਟੀ ਦਾ ਸੰਬੰਧ ਰਦਾ ਜੀ ਸਾਡੇ ਐਮਐਲਏ ਸੋ ਟਟਾਰੀਆਂ ਉੱਥੇ ਵੀ ਜਾ ਕੇ ਆ ਸਾਡੀ ਉੱਥੇ ਵੀ ਸੁਲਮਾਨੀ ਹੋਈ ਅੱਗੇ ਤੋਂ ਚਲੋ ਜੋ ਵੀ ਹੋਣਾ ਹੋ ਠੀਕ ਹੈ ਅੱਜ ਤੇ ਅਭ ਪ੍ਰਥਪਾਲ ਸਿੰਘ ਚਾਚਾ ਇਹਦਾ ਰੋਟੀ ਵੀ ਉੱਥੇ ਜਾ ਕੇ ਖੰਦੋਂਦਾ ਸੀ ਮੰਗ ਕੀ ਆ ਜੀ ਹੁਣ ਥੋੜੀ ਪ੍ਰਸ਼ਾਸਨ ਮੰਗੇ ਆ ਜੀ ਅਸੀਂ ਸੀਐਮ ਜੀ ਨੂੰ ਕਹਿੰਦੇ ਆ ਮੁੱਖ ਮੰਤਰੀ ਜੀ ਨੂੰ ਜੀ ਤੁਸੀਂ ਬਹੁਤ ਵਧੀਆ ਸਾਡੇ ਮੰਤਰੀ ਸਾਨੂੰ ਨਿਆ ਚਾਹੀਦਾ ਤੇ ਪ੍ਰਸ਼ਾਸਨ ਐਸਐਚਓ ਮੈਡਮ ਨੂੰ ਡੀਐਸ ਡੀਸੀ ਸਾਹਿਬ ਸਾਰੇ ਬੇਨਤੀ ਕਰ ਰਹੇ ਆ ਜੀ ਵੀ ਸਾਨੂੰ ਨਿਆਂ ਦਿਓ ਨਿਆਂ ਦਿਓ ਅੱਜ ਇਹ ਬੱਚੇ ਕੱਲ ਦੇ ਹੁਣ ਛੁੱਟ ਕੇ ਆ ਗਏ ਨੇ ਹੁਣ ਉੱਥੇ ਲੋਕਾਂ ਦੀ ਗੱਲਾਂ ਸੁਣਦੇ ਆ ਵੀ ਸਾਡਾ ਕੀ ਬਗਾਲੇ ਬਸਾ ਸਨੇ ਇਹ ਤਾਂ ਐ ਆ ਗਏ ਬਾਹਰ ਐ ਚੁੜਕੇ ਮਾਰ ਕੇ ਗੱਲ ਕਰਦੇ ਆ ਸਾਲਾ ਧਮਕੀਆਂ ਦਿੰਦੇ ਨੇ ਸਾਨੂੰ ਇੱਕ ਰੋ ਰੋ ਕੇ ਸਾਡਾ ਅੱਖਾਂ ਵਿੱਚ ਪਾਣੀ ਵੀ ਸੁੱਕ ਗਿਆ ਜੀ ਹੁਣ ਆ ਚਾਰ ਦਿਨ ਬੱਚੇ ਦੀ ਲਾਸ਼ ਰੋਲ ਦੀ ਸਾਨੂੰ ਨਿਆਂ ਚਾਹੀਦਾ ਨਿਆਂ ਚਾਹੀਦਾ ਜੀ ਅਸੀਂ ਧਰਨਾ ਲਾਉਣਾ ਠੀਕ ਹੈ ਜੀ ਨਹੀਂ ਤੇ ਅਸੀਂ ਭਾਈ ਕੱਲ ਨੂੰ ਡੀਸੀ ਦਫਤਰ ਸਾਹਿਬ ਬੇਨਤੀ ਕਰਾਂਗੇ ਅਸਲ ਵਿੱਚ ਬੇਨਤੀ ਕਰਾਂਗੇ ਉੱਥੇ ਆ ਕੇ ਧਰਨੇ ਲਾਵਾਂਗੇ ਜੀ ਠੀਕ ਹੈ ਜੀ ਸਾਨੂੰ ਹੱਕ ਚਾਹੀਦਾ ਠੀਕ ਹੈ ਜੀ ਹੱਕ ਚਾਹੀਏ ਧੰਨਵਾਦ